ਲੈ ਵੀ ਜੇ ਤੂੰ ਕੁਲਚੇ ਖਾਣੇ ਆ ਨਾ ਹਨਾ, ਸਾਡੇ ਪਿੰਡ ਬਾਈ ਖੜਦਾ, ਕੁਲਚੇ ਮੰਨ ਲਾ ਵੀ ਬਣਾਉਂਦਾ ਇੰਨੇ ਘੈਂਟ ਆ। ਪਹਿਲੇ ਤਾਂ ਇਹ ਗੱਲ ਆ ਵੀ ਇਹ ਮਿਹਨਤੀ ਆ ਯਾਰ, ਮਿਹਨਤ ਕਰਦਾ ਬਾਈ। ਕੁਲਚੇ ਜੇ ਤੁਸੀਂ ਤੇ ਲੋਪੋਂ ਆਓਗੇ ਨਾ, ਕੁਲਚੇ ਖਾ ਕੇ ਦੇਖੋਗੇ, ਤੁਸੀਂ ਬਾਰ-ਬਾਰ ਲੋਪੋ ਲਾਜ਼ਮੀ ਖੜ ਕੇ ਜਾਓਗੇ। ਤੇ ਬਾਈ ਕਿੰਨਾ ਟਾਈਮ ਖੜਦਾ ਇੱਥੇ ਪਿੰਡ ਇੱਥੇ ਕਿ ਜੇ?
ਬਾਰਾਂ ਤੋਂ ਤਿੰਨ।
ਤੁਸੀਂ ਦੇਖੋ ਇਧਰ ਅਸੀਂ ਖਾਣ ਲੱਗੇ ਸੀ, ਮੈਂ ਕਿਹਾ ਯਾਰ ਬਾਈ ਦੀ ਵੀਡੀਓ ਬਣਾ ਕੇ ਪਾਈਏ। ਪਿਆਜ਼ ਪੂਜ ਕੱਟਿਆ। ਹੋਰ ਬਾਈ ਕੀ ਸੱਟਾਂਗੇ ਇਹਦੇ ਚ?
ਬਸ ਇਹੀ ਨਜ਼ਾਰਾ ਵਾਂਧੂ।
ਅੱਛਾ, ਕੱਲਾ ਪਿਆਜ਼ ਹੀ ਨਜ਼ਾਰਾ ਬੰਨ ਦੂ।
ਹਾਂ।
ਬਾਈ ਕਹਿੰਦਾ ਕੱਲਾ ਪਿਆ ਪਿਆਜ਼ ਹੀ ਕੱਲਾ ਨਜ਼ਾਰਾ ਬੰਨ ਦੂਗਾ। ਤੇ ਬਾਈ ਇਹ ਨਾ ਤਾਂ ਤਾਜ਼ੀ ਬਣਾਉਣਾ ਜਿਹੜਾ ਆਹ ਆਪਣਾ ਬਣਦਾ ਸਿਸਟਮ, ਛੋਲੇ ਹੋ ਗਏ, ਆਲੂ ਹੋ ਗਏ, ਤਾਜ਼ੇ ਹੁੰਦੇ ਆ ਪੂਰੇ।
ਹਾਂ, ਤਾਜ਼ੇ। ਹਾਂ, ਪੂਰਾ। ਹਾਂ, ਤਾਜ਼ੇ ਪੂਰੇ, ਪੂਰੇ ਤਾਜ਼ੇ।
ਬਾਈ ਕਹਿੰਦਾ ਨਿੱਤ ਮੰਨ ਲਾ ਵੀ ਤਾਜ਼ੇ ਤਾਜ਼ੇ ਉਬਾਲਦਾ ਏ।
ਹਾਂ।
ਤੇ ਬਾਈ ਕਿਤੇ ਐ ਹੋਇਆ ਵੀ ਜੇ ਬਚ ਗਏ ਹੋਏ ਤਾਂ ਉਦੋਂ ਬਾਅਦ ਚ ਖਵਾ ਦੇ ਹੋਏ ਕਿਸੇ ਨੂੰ?
ਨਾ ਨਾ, ਬਚਦੇ ਹੀ ਨਹੀਂ।
ਹੈ? ਅੱਛਾ, ਬਚਦੇ ਹੀ ਨਹੀਂ।
ਹਾਂ
ਬਾਈ ਟੇਸਟੀ ਹੈ ਨਾ, ਇੰਨਾ ਕਮਾਲ ਆ ਬਾਈ ਦਾ।
ਹਾਂ,
ਜੇ ਤੁਸੀਂ ਮੰਨ ਲਾ ਇੱਕ ਖਾਓਗੇ, ਹੋ ਸਕਦਾ ਮੰਨ ਲਾ ਵੀ ਦੋ ਖਾ ਜਾਓ ਜਾਂ ਤਿੰਨ ਖਾ ਜਾਓ ਜਾਂ ਚਾਰ ਖਾ ਜਾਓ।
ਖਾ ਸਕਦੇ।
ਟੇਸਟ ਪੱਖੋਂ ਯਾਰ ਤੁਸੀਂ ਨਹੀਂ ਬਣਾਉਂਦਾ ਹੈਗਾ ਤੇਰੇ ਲੋਪੋ ਪਿੰਡ ਵਾਲਾ ਬਾਈ ਜਿਹੜੇ ਕੁਲਚੇ ਬਣਾਉਂਦਾ ਨਾ, ਉਹ ਘੈਂਟ ਨਹੀਂ ਆਉਂਦਾ। ਟੇਸਟ ਪੱਖੋਂ ਤੁਸੀਂ ਮੈਨੂੰ ਲਾਂਭਾ ਨਹੀਂ ਦੇ ਸਕਦੇ। ਮਾੜਾ ਇਧਰ ਨੂੰ ਮਾੜਾ ਦਿਖਾ ਦੀ ਕਿ ਕਿੱਥੇ ਕਿ ਜੇ ਪਿਆ। ਦੇਖੋ ਪਿੰਡ ਲੋਪੋ ਆ, ਦੌਧਰ ਚੌਂਕ ਚ ਇੱਕ ਤੋਂ ਲੈ ਕੇ ਤਿੰਨ ਵਜੇ ਤਾਈਂ ਬਾਈ ਸਾਡੇ ਮੰਨ ਲਾ ਵੀ ਲੋਪੋ ਨਾਲ ਪੰਜਾਬ ਮੈਡੀਕਲ ਸਟੋਰ ਆ, ਉਹਦੇ ਨਾਲ ਬਿਲਕੁਲ ਇੱਥੇ ਖੜਦਾ ਹੈਗਾ।
ਉਹ ਵੀ ਖਾਂਦੇ ਆ।
ਮੈਡੀਕਲ ਵਾਲੇ ਵੀ, ਹਾਂ ਮੈਡੀਕਲ ਵਾਲੇ ਵੀ ਖਾਂਦੇ ਆ। ਜੇ ਤੁਸੀਂ ਮੰਨ ਲਾ ਇਸ ਰਾਹ ਉੱਤੇ ਲੰਘਦੇ ਕਰਦੇ ਤੁਹਾਨੂੰ ਮੰਨ ਲਾ ਵੀ ਲੰਘਦੇ ਹੋਏ ਤੇ ਤੁਹਾਨੂੰ ਦੁਪਹਿਰੇ ਭੁੱਖ ਜੀ ਲੱਗੀ ਹੋਵੇ, ਤਾਂ ਤੁਸੀਂ ਕਿਤੇ ਐ ਫਾਸਟ ਫੂਡ ਲਈ ਧਿਆਨ ਵੱਜਦਾ ਹੋਵੇ, ਤਾਂ ਤੁਸੀਂ ਫਾਸਟ ਫੂਡ ਲਈ ਧਿਆਨ ਨਾ ਮਾਰਿਓ, ਬਾਈ ਕੋਲੇ ਆਇਓ। ਬਕਾਇਦਾ ਜਿਹੜੀ ਡਬਲ ਰੋਟੀ ਆ ਬਾਈ, ਉਹ ਵੀ ਤੁਸੀਂ ਆਪ ਸਪੈਸ਼ਲ ਕਹਿ ਕੇ ਤਿਆਰ ਕਰਵਾਉਣੇ ਆ ਨਾ?
ਤਿਆਰ ਤਿਆਰ ਕਰਵਾਉਣੇ ਆਪ ਹੀ।
ਹਾਂ, ਸਪੈਸ਼ਲ ਕਹਿ ਕੇ ਬਾਈ ਹੁਣੀ ਡਬਲ ਰੋਟੀ ਤਿਆਰ ਕਰਵਾਉਂਦੇ ਆ।
ਹਾਂ,
ਜਿਹੜੇ ਕੁਲਚੇ ਆ ਬਾਈ ਦੇ ਆ ਖਾਣ ਯੋਗ, ਮਤਲਬ ਵੀ ਇੰਨਾ ਘੈਂਟ ਟੇਸਟ ਆ, ਮਤਲਬ ਵੀ ਹਾਂ ਲੈ ਬਾਈ ਕਹਿੰਦਾ ਪੂਰ ਹਾਂ ਬਾਈ ਯਾਰ ਬਾਕੀ ਅਸੀਂ ਤਾਂ ਬਾਈ ਖਾਂਦੇ, ਹੁਣ ਵੀਡੀਓ ਦੱਸ ਨਹੀਂ ਨਾ ਸਕਦੇ ਅਗਲੇ ਨੂੰ ਵੀ ਸਵਾਦ ਕਿਹੜਾ ਇਹਦਾ ਏ ਡਬਲ ਰੋਟੀ ਦਾ।
ਪੂਰੀ ਪੋਲੀ ਪੋਲੀ ਡਬਲ ਰੋਟੀ ਦੇ। ਆਹੋ। ਹਾਂਜੀ
ਤਾਂ ਜਿਹੜੇ ਆਹ ਤੁਸੀਂ ਵਿੱਚ ਸਿਸਟਮ ਪਾ ਕੇ ਕੁਲਚੇ ਬਣਾ ਕੇ ਦਿੰਦਾ ਏ ਯਾਰ, ਕਿਆ ਬਾਤ ਹੀ ਹੁੰਦੇ ਆ ਬਾਈ।
ਹਾਂਜੀ।
ਮੰਨ ਲਾ ਇੰਨੇ ਘੈਂਟ ਹੁੰਦੇ ਆ ਨਾ ਬਾਈ, ਤੁਸੀਂ ਯਾਰ ਖਾ ਕੇ ਤੁਹਾਡੀ ਨਾ ਰੂਹ ਖੁਸ਼ ਹੋ ਜੂ, ਇੰਨਾ ਘੈਂਟ ਟੇਸਟ ਆ, ਬਿਲਕੁਲ ਸਾਦਾ। ਇਹ ਨਹੀਂ ਹੈਗਾ ਵਿੱਚ ਹੋਰ ਲਟਰਨ ਪਟਰਨ ਬਾਈ ਮਸਾਲੇ ਬਬੜੇ ਪਾਉਂਦਾ ਬਾਈ, ਬਿਲਕੁਲ ਸਾਦਾ ਸਾਦਾ ਖਾ ਕੇ ਤੁਹਾਨੂੰ ਇੰਨਾ ਆਨੰਦ ਆਊਗਾ ਨਾ।
ਨਹੀਂ, ਸਾਦਾ ਹੀ ਆ ਤਿਆਰ।
ਇਹ ਬਾਈ ਦੇ ਕੁਲਚੇ ਜਿਹੜੇ ਹੱਥੀਂ ਤਿਆਰ ਕਰਕੇ ਆਪਦੇ ਕਿਰਤ ਕਰਕੇ ਬਾਈ ਬਣਾਉਂਦਾ। ਪਹਿਲਾਂ ਪਹਿਲੀ ਗੱਲ ਇਹ ਆ ਵੀ ਬਾਈ ਪੰਜਾਬੀ ਆ, ਦੂਜੇ ਬੰਦੇ ਤੇ ਆਪਣਾ ਨਾ ਭਈਏ ਬੱਬੜਿਆਂ ਕੋਲੋਂ ਬਹੁਤ ਤੁਸੀਂ ਹੈ ਨਾ ਖੜਦੇ ਆ, ਪਰ ਖਾਸ ਕਰਕੇ ਬਾਈ ਹੋਰ ਵੀ ਜੇ ਕੋਈ ਪੰਜਾਬੀ ਭਰਾ ਹੁੰਦਾ ਨਾ, ਤਾਂ ਆਪਦੇ ਬੰਦੇ ਕੋਲੋਂ ਖਾਇਆ ਕਰੋ, ਕਿਉਂਕਿ ਇਹ ਬਾਈ ਸਫਾਈ ਦੀ ਤਾਂ ਬਈ ਇਹ ਬਾਈ ਪਾਨ ਲਟਰਾਂ ਪਟਰਾਂ ਖਾ ਕੇ ਨਾ ਹੱਥ ਧੋਣਾ ਨਾ ਮੂੰਹ ਧੋਣਾ, ਉਵੇਂ ਹੀ ਚੱਕ ਦਿੰਦੇ ਆ ਸਾਰਾ ਕੁਝ। ਤੇ ਜੇ ਤੁਸੀਂ ਲੋਪੋ ਆਉਣਾ ਹੈ, ਮੇਰੇ ਪਿੰਡ ਲੋਪੋ ਆਉਣਾ, ਤਾਂ ਉਹਨੂੰ ਕੁਲਚੇ ਖਾਣ ਨੂੰ ਚਿੱਤ ਜਿਹਾ ਕਰਦਾ, ਤਾਂ ਤੁਸੀਂ ਇੱਕ ਤੋਂ ਲੈ ਕੇ ਤਿੰਨ ਵਜੇ ਤਾਈਂ ਦੌਧਰ ਚੌਂਕ ਦੇ ਵਿੱਚ ਬਾਈ ਖੜਦਾ, ਜਿੱਥੇ ਬਾਈ ਗਾਜੀ ਪਕੌੜਿਆਂ ਵਾਲਾ ਖੜਦਾ ਏ, ਉਸ ਜਗ੍ਹਾ ਦੇ ਬਿਲਕੁਲ ਆਪੋਜ਼ਿਟ ਬਾਈ ਖੜਦਾ ਕੁਲਚਿਆਂ ਵਾਲਾ।
ਹਾਂ ਹਾਂਜੀ।
ਤੇ ਬਾਈ ਅੰਦਰ ਨੰਬਰ ਨੰਬਰ ਹੈਗਾ ਕੋਈ?
ਨੰਬਰ ਚੁਰਾਨਵੇਂ ਸੱਤ ਬਿਆਸੀ ਤਿਹੱਤਰ ਦੋ ਬਵੰਜਾ।
ਲੈ ਵੀ ਨੰਬਰ ਵੀ ਹੈਗਾ ਜੇ ਤੁਸੀਂ ਆਉਣਾ ਤਾਂ।
ਆ ਰੇਹੜੀ ਦੇ ਨੰਬਰ ਪਾ।
ਹਾਂ ਇੱਧਰ ਆਈ ਤੇ ਬਾਈ ਦਾ ਨੰਬਰ ਵੀ ਆ, ਆਹ ਨੰਬਰ ਆ ਬਾਈ ਦਾ, ਤੈਨੂੰ ਕਾਲ ਕਰਕੇ ਤੁਸੀਂ ਵੀ ਜੇ ਤੁਹਾਨੂੰ ਖੜਨਾ ਨਹੀਂ ਹੈਗਾ ਤਾਂ ਤੁਹਾਡੇ ਆਉਂਦਿਆਂ ਨੂੰ ਰੈਡੀ ਪਏ ਹੋਣਗੇ। ਚੱਕਿਓ ਤੇ ਛਕਿਓ ਤੇ ਖਾ ਕੇ ਲਾਜ਼ਮੀ ਕਮੈਂਟ ਕਰਕੇ ਦੱਸਿਓ ਲਾਜ਼ਮੀ ਵੀ ਬਾਈ ਦਾ ਟੇਸਟ ਬਾਕੀ ਕਮਾਲ ਆ ਯਾਰ।